ਪਹਿਲਾਂ ਜਿਹੜੇ ਚੋਣਾਂ ਦੇ ਵਿੱਚ ਮੁੱਦੇ ਹੁੰਦੇ ਸੀਗੇ, ਪਾਣੀ ਦਾ ਮੁੱਦਾ ਹੁੰਦਾ ਸੀ, ਲੋਕਾਂ ਦੇ ਗਲੀਆਂ ਨਾਲੀਆਂ ਦਾ ਹੁੰਦਾ ਸੀ, ਤੇ ਉਹ ਸਮੱਸਿਆ ਤੋਂ ਬਾਅਦ ਹੁਣ ਇਸ ਵਾਰ ਸਭ ਤੋਂ ਵੱਡਾ ਮਸਲਾ ਹੈ ਜਿਹੜਾ ਉਹ ਨਸ਼ੇ ਦਾ ਹੈ।
ਪੁਲਿਸ ਦੇ ਪੰਜ ਝੁੰਡਾਂ ਤੇ ਚਿੱਟਾ ਵਿਕਦਾ ਹੈ, ਪਰ ਪੁਲਿਸ ਨਹੀਂ ਰੋਕ ਰਹੀ। ਹਾਰਨ ਮਾਰਦੀ ਹੈ ਹੌਲੀ ਕਰਨ, ਪੈਸੇ ਫੜਨ ਮਾਰੀ। ਸਾਡੀ ਕੋਈ ਸੁਣਾਈ ਨਹੀਂ ਹੈਗੀ ਇੱਥੇ। ਸਾਡੇ ਐਮਪੀ ਹੋਰੀ ਵੀ ਹੈ, ਉਹਨਾਂ ਨੂੰ ਕੋਈ ਸਿਪਾਹੀ ਨਹੀਂ ਹੱਥ ਚੱਕਦਾ, ਅਸੀਂ ਕੋਈ ਚੱਕਾਂਗੇ ਉਹਨਾਂ ਨੂੰ? ਸਾਡੇ ਪਾਸ ਤਾਂ ਕੁਝ ਵੀ ਨਹੀਂ ਉਹ। ਤੁਹਾਡੇ ਬਾਅਦ ਲੀਡਰ ਹੋਣ, ਸਾਡੇ ਬਾਅਦ ਲੀਡਰ ਨਹੀਂ ਹੈਗੇ।
ਕਦੇ ਜਾ ਕੇ ਉਹਨਾਂ ਕੋਲੇ ਤੁਸੀਂ?
ਬਥੇਰੋ ਮਿਲ ਕੇ ਲੋਕ ਜਾ ਕੇ, ਸਾਡੇ ਸਰਪੰਚ ਵੀ ਜਾ ਕੇ ਮੇਜਰ ਭੱਟੀ ਨੇ ਬਹੁਤ ਤਕੜੇ ਭਾਸ਼ਣ ਦਿੱਤੇ ਸੀਗੇ, ਕਹਿੰਦਾ ਪਿੰਡ ਨੂੰ ਬਚਾ ਲਾ ਓਏ, ਤੂੰ ਐਮਪੀ ਹੈ, ਕਹਿੰਦਾ ਆਪ ਤੂੰ ਬਚਾ, ਸਰਪੰਚ ਬਚਾਊ ਕਿ ਐਮਪੀ ਦੇ ਹੱਥ ਹੁੰਦਾ ਡੋਰ। ਫਿਰ ਦੂਜਾ ਨੰਬਰ ਆ, ਘਰਾਂ 'ਚ ਚੋਰੀਆਂ ਹੋ ਰਹੀਆਂ, ਕੌਣ ਕਰਾ ਰਿਹਾ? ਚਿੱਟੇ ਵਾਲੇ ਕਰਾ ਰਹੇ।
ਚਿੱਟੇ ਤੋਂ ਬਚਣ। ਸਾਨੂੰ ਬਹੁਤ ਦੁੱਖ ਹੈ ਇਹਨਾਂ ਦਾ। ਅਸੀਂ ਜਿਹਦੇ ਵੱਲ ਵੇਖਦੇ ਹਾਂ, ਕਿਸੇ ਦੀ ਰੂਹ ਸ਼ੂਹ ਹੈਗੀ ਪਹਿਲਾਂ? ਹੈਗੀ ਕਿਸੇ ਦੀ ਰੂਹ? ਕਿਸੇ ਦੇ ਮੱਚੇ ਮੱਚੇ ਪਏ ਹੈਗੇ। ਇਹ ਜੇ ਸਰਕਾਰ ਨੇ ਚਲਾਇਆਗਾ, ਫਿਰ ਪਿੰਡਾਂ 'ਚ ਵੇਚਣ ਉਹਦੇ ਪੈਸੇ ਦਾ ਮਸਲਾ ਹੈ, ਬੰਦੇ ਦਾ ਕੋਈ ਮਸਲਾ ਨਹੀਂ ਹੈਗਾ। ਪੈਸੇ ਦਾ ਮਸਲਾ ਹੈ, ਬੰਦੇ ਦੀ ਕੋਈ ਸੁਣਾਈ ਨਹੀਂ ਹੈਗੀ। ਬੰਦਾ ਤਾਂ ਖਤਮ ਹੋਣਾ ਚਾਹੀਦਾਗਾ, ਪਰ ਸਾਡਾ ਚਿੱਟਾ ਵਿੱਚ ਵਿਕਣਾ ਚਾਹੀਦਾਗਾ।
ਐਂ ਕਹਿੰਦੇ ਆ, ਐਵੇਂ ਕਹਿੰਦੇ ਆ।
ਹਾਂ, ਇਹ ਕਹਿੰਦੇ ਹੈਗੇ।
ਕਿੰਨੀਆਂ ਕੁ ਮੌਤਾਂ ਹੋ ਗਈਆਂ?
ਵਾਧੂ, ਸਾਡੇ ਤਾਂ ਸਾਡੇ ਪਤਾ ਹੀ ਨਹੀਂ। ਹਾਂ, ਸਾਡੇ ਬਹੁਤ ਭੋਗ ਪੈਂਦੇ ਹੈਗੇ। ਆ ਇੱਕ ਤਾਂ ਵੀਰਵਾਰ ਨੂੰ ਪਊਗਾ ਕਿ ਕਿਹੜੇ ਦਿਨ ਨੂੰ ਪਊਗਾ? ਵੀਰਵਾਰ ਨੂੰ ਪਊਗਾ। ਛੋਟੇ ਛੋਟੇ ਏਡੇ ਏਡੇ ਬੱਚੇ ਲੈ, ਏਡੇ ਏਡੇ ਬੱਚਿਆਂ ਨੂੰ ਕੀ ਸੁਭਾ ਖੇਡਣ ਜਾਂਦੇ ਆ। ਇੱਕ ਕੱਲ ਸਰਦੂਲਗੜ੍ਹ ਮਰ ਗਿਆ। ਹੁਣ ਅਸੀਂ ਤੁਹਾਨੂੰ ਕੀ ਦੱਸੀਏ ਜੀ ਪੁੱਤ, ਅਸੀਂ ਤਾਂ ਨਾ ਹਾਰ ਗਏ। ਜਿਹਦਾ ਮਰ ਜਾਂਦਾ ਲੱਕੜਾਂ ਦੇ ਆਂਦਾ, ਕੋਈ ਨਿਕਲ ਲੈਂਦਾਗਾ।
ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਨਗਰ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਸਾਡੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ, ਘਰੇ ਬੁੜੀਆਂ ਦੇ ਢੋਲੀਆਂ ਚ ਆਟੇ ਨਹੀਂ ਛੱਡਦੀ।
ਅੱਛਾ।
ਹੱਥ ਬੰਨ੍ਹ ਕੇ ਬੇਨਤੀ ਹੈ, ਨਸ਼ਾ ਸਾਡੇ ਨਗਰ ਦੇ ਵਿੱਚੋਂ ਬੰਦ ਹੋਣਾ ਚਾਹੀਦਾ।
ਚਿੱਟਾ ਖਤਮ ਹੋਣਾ ਚਾਹੀਦਾ। ਜਿਹਦੇ ਇੱਕ ਨੇ ਉਹ ਵੀ ਗਲ ਗਏ, ਜਿਹਦੇ ਦੋ ਨੇ ਉਹ ਵੀ ਗਲ ਗਏ, ਜਿਹਦੇ ਕੱਲਾ ਉਹਨਾਂ ਦਾ ਗਲ ਨਹੀਂ ਗਲਣਾ। ਕੋਈ ਚੀਜ਼ ਨਹੀਂ ਛੱਡਦੇ ਘਰੋਂ, ਮਾਵਾਂ ਕਿੰਨਾ ਕੁ ਚਿਰ ਦੇਣਗੀਆਂ? ਤੇ ਜਦੋਂ ਚੱਕਦੇ ਨੇ ਰੱਸਾ, ਫਿਰ ਜਦੋਂ ਕੋਈ ਪੈਸੇ ਨਹੀਂ ਦਿੰਦੀ ਮਾਂ ਤਾਂ ਚੱਕ ਕੇ ਰੱਸਾ ਲਮਕਣ ਦੀ, ਫਿਰ ਮਾਂ ਕਿੰਨਾ ਕੁ ਚਿਰ ਰੱਖੀ ਰੱਖੂਗੀ? ਅਗਲਾ ਤਾਂ ਘਰੋਂ ਕਮਾ ਕੇ ਘਰੇ ਧਰ ਦਿੰਦੇ, ਜੋ ਘਰੇ ਕੋਈ ਚੀਜ਼ ਨਹੀਂ ਮਿਲਦੀ, ਤੇ ਫਿਰ ਚੱਕ ਕੇ ਰੱਸਾ ਲਮਕਣ ਦੀ, ਤੇ ਫਿਰ ਕੋਈ ਮਾਂ ਪਿਓ ਦਾ ਤਾਂ ਕੋਈ ਸਹਾਰਾ ਨਹੀਂ ਹੈਗਾ ਗਾ। ਪੜ੍ਹਾਉਣ ਤੇ ਲਿਖਾਉਣ ਤੇ ਇੰਨੀ ਕੁ ਮਜਬੂਰ ਹੁੰਦੀ ਹੈ ਮਾਂ ਪਿਓ ਦੀ ਤਾਂ। ਠੀਕ ਹੈ? ਤੇ ਜਦੋਂ ਚਿੱਟਾ ਉਹਨੇ ਵੀ ਲਾ ਲਿਆ, ਉਹਨੇ ਵੀ ਲਾ ਲਿਆ, 10-10 ਟੀਕੇ ਲਾ ਕੇ, ਫਿਰ ਮਾਂ ਪਿਓ ਦੀ ਕੋਈ ਜੂਨ ਹੁੰਦੀ ਹੈ? ਧੀ ਪੁੱਤ ਕਮਾਉਣ ਵਾਸਤੇ ਆਪਾਂ ਪਾਲਦੇ ਆਂ।
ਬਿਲਕੁਲ।
ਕੋਈ ਇਹ ਥੋੜੀ ਹੁੰਦਾ ਵੀ ਆਪਾਂ ਨਸ਼ੇ ਪੱਤੇ ਵਾਸਤੇ ਉਹ ਕਰ ਲੈਂਦੇ ਚਾਰ ਵੀ ਨੇ ਗਲ ਗਏ ਤੇ ਪੰਜ ਵੀ ਗਲ ਗਏ।
ਸਹੀ ਗੱਲ।
ਜਿਹੜੀਆਂ ਟੋਲੀਆਂ ਨੇ, ਟੋਲੀਆਂ ਇੱਕ ਦੂਜੇ ਦੀ ਜਮਾ ਜਾੜੀ ਖੋ ਦਿੰਦੀਆਂ। ਅੱਛਾ। ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਵੀ ਅਸੀਂ ਤਾਂ ਵੋਟਾਂ ਫੇਰ ਪਾਵਾਂਗੇ ਜੇ ਸਾਡੇ ਪਿੰਡ ਚੋਂ ਚਿੱਟਾ ਜਾਊਗਾ। ਹੁਣ ਝੁੰਡਾਂ ਦੇ ਫੜਾ ਕੇ ਮੁੱਠੀਆਂ ਦੀਆਂ ਪਾਸੇ ਹਟ ਜਾਂਦੀਆਂ ਨੇ। ਮਾਵਾਂ ਦੇ ਤਾਂ ਪੁੱਤ ਗਲ ਜਾਂਦਾ, ਆਪ ਢਿੱਡ ਤੇ ਹੱਥ ਧਰ ਕੇ ਦੇਖਣ ਵੀ ਕਿੰਨੀ ਕੁ ਤਕਲੀਫ ਆਉਂਦੀ ਹੈ। ਜਿਹਦੇ ਪੁੱਤ ਰੁੜ ਜਾਂਦੇ ਨੇ 20-20 ਸਾਲ ਦੇ, ਮਾਂ ਪਿਓ ਦਾ ਕੋਈ ਜਿਉਣਪਣਾ ਨਹੀਂ ਹੁੰਦਾ।
ਜੇ ਅਸੀਂ ਨਾ ਸੁਧਾਰਾਂਗੇ, ਗਾਹਾਂ ਸਾਡੇ ਦੂ ਬੱਚੇ ਜਿਹੜੇ ਹੋਰ ਹੋਣਗੇ, ਉਹ ਵੀ ਦੇਖ ਵਿਗੜਨਗੇ।
ਜ਼ਿਆਦਾ ਹੋਰ
ਸਾਡੇ ਮਾਂ ਪਿਓ ਦੀ ਆਤਮਾ ਬਹੁਤ ਦੁਖਦੀ ਜਦੋਂ ਘਰੋਂ ਚੱਕ ਕੇ ਜੀ ਆਟਾ ਵੀ ਵੇਚ ਦਿੰਦੇ ਆ, ਬੱਠਲ ਬਾਲਟੀਆਂ ਵੀ ਵੇਚੀ ਜਾਂਦੇ ਆ, ਘਰਾਂ 'ਚ ਚੋਰੀਆਂ ਕਰੀ ਜਾਂਦੇ ਨੇ। ਦੱਸੋ ਅਸੀਂ ਕੀ ਕਰੀਏ? ਹੁਣ ਮੇਰੇ ਵਰਗੀ ਦਿਹਾੜੀ ਲੱਗੀ, ਮੇਰੇ ਜੇਠ ਦੇ ਮੁੰਡੇ ਨੇ ਚੱਕ ਕੇ ਮੇਰਾ ਬੱਠਲ ਹੀ ਵੇਚਤਾ ਲੈ। ਦੱਸੋ ਫੇਰ ਕਰਾਂਗੇ ਕੀ? ਆਪਦੇ ਤਾਂ ਜੀ ਦੂਰ ਰਹਿ ਗਏ।
ਜਿਹੜੀ ਪੁਲਿਸ ਹੈਗੀ, ਉਹ ਚੱਕਦੀ ਪੀਣ ਵਾਲਿਆਂ ਨੂੰ ਆ। ਜਿਹੜੇ ਨਸ਼ਾ ਕਰਦੇ ਨੇ ਮੁੰਡੇ, ਉਹਨਾਂ ਨੂੰ ਚੱਕਦੀ ਆ। ਜਿਹੜੇ ਮੁੰਡੇ ਵੇਚਦੇ ਨੇ ਨਸ਼ਾ, ਉਹਨਾਂ ਨੂੰ ਤਾਂ ਬਾਹਰ ਦੀ ਪੁਲਿਸ ਲੈ ਕੇ ਜਾਂਦੀ ਆ।
ਔਰਤਾਂ ਇਕੱਠੀਆਂ ਹੋਈਆਂ ਇਹ ਦੁੱਖ ਨੂੰ ਬਿਆਨ ਕਰਨ ਵਾਸਤੇ ਸਰਕਾਰ ਅੱਗੋਂ ਅਪੀਲ ਕਰਦੀਆਂ ਵੀ ਜਦੋਂ ਤੁਸੀਂ ਵੋਟਾਂ ਲੈਣ ਆਉਂਦੇ ਹੋ, ਵੋਟਾਂ ਤੋਂ ਬਾਅਦ ਵੀ ਹੈ ਜਿਹੜੇ ਇਹਨਾਂ ਲੋਕਾਂ ਨੂੰ ਸੰਭਾਲੋ। ਇਹ ਨਸ਼ੇ ਦੇ ਖਿਲਾਫ ਹੈ ਜਿਹੜੇ ਮੁਹਿੰਮ ਚਲਾਈ ਹੈ, ਪ੍ਰਸ਼ਾਸਨ ਨੂੰ ਵੀ ਹੈ ਸਹੀ ਤਰੀਕੇ ਨਾਲ ਹੈ ਜਿਹੜਾ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ ਇੱਕ। ਸਾਡੇ ਛੋਟੇ ਛੋਟੇ ਪੁੱਤ ਅੱਜ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਡੁੱਬ ਕੇ ਖਤਮ ਹੋ ਗਏ। ਕਿੰਨੀਆਂ ਮਾਤਾ ਇੱਥੇ ਖੜੀਆਂ ਨੇ, ਤੁਹਾਨੂੰ ਕਿਸੇ ਦੇ ਚਿਹਰੇ ਦੀ ਮਾਤਾ ਦੀ ਰੌਣਕ ਦਿਖ ਰਹੀ ਹੈ ਇੱਥੇ? ਸਭ ਦੇ ਦਿਲ ਦੁਖੀ ਨੇ, ਸਭ ਦੁਖੀ ਨੇ। ਘਰ ਘਰ ਚੋਂ ਲੇਡੀਜ਼ਾਂ ਨਿਕਲਣਗੀਆਂ ਔਰ ਸੜਕਾਂ ਤੇ ਬੈਠਣਗੀਆਂ। ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਵਾਂਗੇ ਅਸੀਂ। ਜਦੋਂ ਮਾਂ ਕਹਿਣ ਲੱਗ ਜੇ ਨਾ ਅੱਜ ਇਹ ਰੋਂਦੀਆਂ ਨੇ, ਬੱਚੇ ਜ਼ਰੂਰ ਛੁੱਟਣਗੇ। ਜਦੋਂ ਕੋਈ ਕਹਿੰਦਾ ਨਾ ਘਰੇ ਜਾ ਕੇ ਕਿ ਤੇਰਾ ਬੱਚਾ ਇਹ ਕੰਮ ਕਰਦਾ ਹੈ, ਉਸ ਟਾਈਮ ਅਸੀਂ ਖੁਦ ਮੰਨਣ ਨੂੰ ਤਿਆਰ ਨਹੀਂ ਹੁੰਦੇ ਇਹ ਚੀਜ਼। ਅਸੀਂ ਬੱਚੇ ਨੂੰ ਸਪੋਰਟ ਕਰਦੇ ਹਾਂ। ਸਾਡੇ ਜਦੋਂ ਬੱਚਾ ਹੱਥ ਚੋਂ ਨਿਕਲ ਜੇ, ਕੰਮ ਬਹੁਤ ਜ਼ਿਆਦਾ ਵਿਗੜ ਜੇ, ਫਿਰ ਸਾਨੂੰ ਪਤਾ ਚੱਲਦਾ ਕਿ ਵਾਕਿਆ ਉਹ ਸਾਨੂੰ ਸੱਚ ਕਹਿ ਰਹੇ ਸੀ। ਅਸੀਂ ਕਸਮ ਦਿੰਨੇ ਆ, ਤਨੋਂ ਮਨੋਂ ਕਸਮ ਦਿੰਨੇ ਆ ਕਿ ਅਸੀਂ ਸਹੁੰ ਪਾ ਕੇ ਤੁਹਾਡੇ ਨਾਲ ਦਿਲੋਂ ਚੱਲਾਂਗੇ। ਜਿੰਨੀ ਅਸੀਂ ਸਰਕਾਰ ਦੇ ਅੱਗੇ ਗੁਹਾਰ ਲਾ ਸਕੇ, ਓਨੀ ਆਵਾਜ਼ ਅਸੀਂ ਸਰਕਾਰ ਤੱਕ ਚੱਕਾਂਗੇ। ਇਹ ਮੈਂ ਸਭ ਦੇ ਸਾਹਮਣੇ ਇੱਥੇ ਕਸਮ ਖਾ ਕੇ ਜਾਂਦੀ ਹਾਂ ਕਿ ਅਸੀਂ ਨਸ਼ੇ ਦੇ ਵਪਾਰੀ ਨਾ ਤਾਂ ਹੈਗੇ ਸੀ ਤੇ ਨਾ ਹੀ ਹੋਈਏ ਕਦੇ ਵੀ। ਅੱਜ ਤੱਕ ਅਸੀਂ ਆ ਬੱਚੇ ਖੜੇ ਨੇ ਸਾਰੇ, ਨਸ਼ੇ ਵਾਸਤੇ ਕਦੇ ਵੀ ਸਾਡਾ ਕੋਈ ਰੋਲ ਨਹੀਂ ਹੋਊਗਾ।